ਮੰਨਿਆ ਕਿ ਗੈਰ ਨਹੀਂ ਸੀ ਭਾਬੀ, ਪਰ ਕਰਦੇ ਤਾਂ ਤੁਸੀਂ ਆਪਣੇ ਮਤਲਬ ਵਾਸਤੇ ਹੀ ਸੀ ਨਾ। ਤੁਹਾਨੂੰ ਵੀ ਇਹੀ ਮਤਲਬ ਸੀ ਨਾ ਕਿ ਬਸ ਇੱਕ ਵਾਰੀ ਮੇਰਾ ਭਰਾ ਬਾਹਰ ਚਲੇ ਜੇ। ਪਰ ਤੁਸੀਂ ਇੱਕ ਵਾਰੀ ਇਹ ਚੀਜ਼ ਤਾਂ ਦੇਖ ਲੈਂਦੇ ਵੀ ਉਹਦੀ ਉਮਰ 'ਚ ਤੇ ਮੇਰੀ ਉਮਰ ਦੇ ਵਿੱਚ ਕਿੰਨਾ ਫਰਕ ਸੀ।
ਉਮਰਾਂ 'ਚ ਕੀ ਰੱਖਿਆ ਡਿੰਪਲ, ਮੁੰਡਾ ਚੰਗਾ ਹੋਣਾ ਚਾਹੀਦਾ ਹੈ, ਖਾਨਦਾਨੀ ਪੱਖੋਂ ਨਾ ਵਧੀਆ ਹੋਣਾ ਚਾਹੀਦਾ ਹੈ। ਹੋਰ ਕੁੜੀਆਂ ਕੀ ਭਾਲਦੀਆਂ ਨੇ?
ਬਾਲੀ ਜਵਾਨ ਨਾਲ ਲੜਾ ਮੇਰੇ ਨਾਲ, ਕਿਵੇਂ ਟੁੱਟੇ ਛੱਤਰਾਂ ਵਾਂਗੂ ਵੱਧਦੀ ਜਾਂਦੀ ਐ।
ਬੋਲਣਾ ਹੀ ਪੈਂਦਾ ਹੈ, ਚੁੱਪ ਰਹਿ ਕੇ ਵੀ ਨਹੀਂ ਸਰਦਾ ਹੈਗਾ। ਹੁਣ ਤੱਕ ਚੁੱਪ ਹੀ ਸੀਗੀ, ਤਾਂ ਹੀ ਛਿੱਤਰ ਖਾਦੇ ਨੇ ਤੁਹਾਡੇ ਤੋਂ।
ਮੇਰੀ ਨਾ ਜਵਾਨ ਨਾ ਖਲਾ ਤੂੰ, ਤੈਨੂੰ ਦੱਸਤਾ ਮੈਂ।
ਕੀ ਜ਼ੁਬਾਨ ਨਾ ਖੁਲਾ? ਮੈਂ ਕਿਸੇ ਤੋਂ ਡਰਦੀ ਨਹੀਂ ਹੈਗੀ। ਜੋ ਇਸ ਘਰ 'ਚ ਹੋ ਰਿਹਾ ਨਾ, ਉਹੀ ਕਹਿ ਰਹੀ ਹਾਂ ਮੈਂ।
ਬਣੀ ਫਿਰਦੀ ਆ ਵੱਡੀ ਬੇਗਮ।
ਸਾਰੇ ਟੱਬਰ ਦੀ ਗਲਤੀ ਆ ਭਾਈ, ਸਾਡੀ ਕੁੜੀ ਇਸ ਘਰ 'ਚ ਵਿਆਹ ਕੇ ਆਈ, ਉਹਨੂੰ ਕੋਈ ਪੁੱਛਦਾ ਵੀ ਨਹੀਂ।
ਇਹ ਗੱਲ ਝੂਠੀ ਆ ਮਾਸੀ ਜੀ, ਅਸੀਂ ਬਹੁਤ ਇੱਜ਼ਤ ਕਰਦੇ ਆ ਭਾਬੀ ਦੀ। ਮੈਂ ਮੰਨਦਾ ਵੀ ਬਾਈ ਦਾ ਸੁਭਾਅ ਸਖਤ ਆ, ਇੰਨਾ ਕੁ ਤਾਂ ਚੱਲਦਾ ਹੀ ਆ ਮਾਸੀ ਜੀ ਘਰਾਂ 'ਚ।
ਆਪਦੀ ਧੀ ਭੈਣ ਆਪਦੀ ਹੁੰਦੀ ਐ, ਬਗਾਨੀ ਧੀ ਭੈਣ ਘਰੇ ਰੱਖਣੀ ਠੀਕ ਨਹੀਂ, ਨਤੀਜਾ ਤੁਹਾਡੇ ਸਾਹਮਣੇ ਆ।
ਚੱਲ ਠੀਕ ਆ ਕਾਕਾ, ਚੱਕ ਬੈਗ ਕੁੜੀਏ, ਚੱਲ ਚੱਲੀਏ।
ਭਾਬੀ, ਦੇਖ ਕੇ ਇਸ ਘਰ ਚੋਂ ਪੈਰ ਪੱਟੀ। ਤੈਨੂੰ ਪਤਾ ਇੱਕ ਵਾਰ ਘਰ ਟੁੱਟਿਆ ਮੁੜ ਕੇ ਵਸਦੇ ਨਹੀਂ ਹੁੰਦੇ। ਐਵੇਂ ਆਪਦੇ ਮਾਂ ਪਿਓ ਦੇ ਮਗਰ ਲੱਗ ਕੇ ਘਰ ਨਾ ਪੱਟ ਲਈ ਆਪਦਾ ਭਾਬੀ।
ਹਾਂ ਹਾਂ, ਮੈਂ ਘਰ ਹੀ ਜਾ ਰਹੀ ਹਾਂ। ਮੈਂ ਤਾਂ ਬਸ ਤੁਹਾਨੂੰ ਫੋਨ ਕਰਨ ਆਈ ਸੀ, ਇਸ ਕਰਕੇ ਨਾ ਮੈਂ ਇੱਧਰਲੇ ਬਾਹਰਲੇ ਘਰ 'ਚ ਆ ਜਾਂਦੀ ਹੁੰਦੀ ਹਾਂ। ਠੀਕ ਹੈ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਵੀ ਤੁਸੀਂ ਜਿੰਨੀ ਜਲਦੀ ਹੋ ਸਕੇ ਨਾ ਮੈਨੂੰ ਆਪਣੇ ਕੋਲ ਲੈ ਜਾਓ ਬਸ, ਮੈਥੋਂ ਹੋਰ ਵੇਟ ਨਹੀਂ ਹੁੰਦੀ।
ਡਿੰਪਲ, ਜੇ ਮੈਂ ਆਹ ਕੁਛ ਕਰਨਾ ਹੁੰਦਾ ਨਾ ਤਾਂ ਤੈਨੂੰ ਪਹਿਲਾਂ ਹੀ ਕਹਿ ਦਿੰਦਾ। ਮੈਂ ਤਾਂ ਤੈਨੂੰ ਬਚਾਉਣ ਖਾਤਰ ਆਹ ਕੁਛ ਕੀਤਾ।
ਕਿਹਦਾ ਮਕਸਦ ਗਲਤ ਤੇ ਕਿਹਦਾ ਮਕਸਦ ਸਹੀ, ਇਹ ਤਾਂ ਮੈਨੂੰ ਹੁਣ ਜਾ ਕੇ ਸਮਝ ਲੱਗੀ ਆ। ਅਸਲ ਦੇ ਵਿੱਚ ਤੁਹਾਡੇ ਅਸਲੀ ਚਿਹਰੇ ਤਾਂ ਨਾ ਮੇਰੇ ਸਾਹਮਣੇ ਹੁਣ ਆਏ ਨੇ ਅਨਮੋਲ।
ਇੰਨੀ ਛੇਤੀ ਬਗਾਨਾ ਕਰਤਾ ਡਿੰਪਲ? ਤੂੰ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੀ ਸੀ, ਫਿਰ ਆਹ ਗੱਲ ਕਿਉਂ ਨਹੀਂ ਸ਼ੇਅਰ ਕੀਤੀ ਤੂੰ ਮੇਰੇ ਨਾਲ?
ਕਿਉਂ ਕਿਉਂ ਸ਼ੇਅਰ ਕਰਾਂ? ਅੱਛਾ, ਤੇ ਹੁਣ ਮੈਂ ਆਪਣੀਆਂ ਸਾਰੀਆਂ ਪਰਸਨਲ ਗੱਲਾਂ ਵੀ ਤੇਰੇ ਨਾਲ ਸ਼ੇਅਰ ਕਰਾਂ? ਕੀ ਹੱਕ ਆ ਤੇਰਾ ਮੇਰੇ ਤੇ? ਆ ਵਿਆਹ ਵਾਲੀ ਗੱਲ ਕਰਕੇ ਨਾ ਤੂੰ ਆਪਣੇ ਭੈਣ ਭਰਾ ਵਾਲਾ ਰਿਸ਼ਤਾ ਵੀ ਖਰਾਬ ਕਰ ਚੁੱਕਿਆ, ਸਮਝ ਆਈ ਤੈਨੂੰ?
ਡਿੰਪਲ।
ਹਾਂ ਵੀਰੇ।
ਤੇਰੀ ਭਾਬੀ ਦਾ ਫੋਨ ਨਹੀਂ ਆਇਆ?
ਮੈਂ ਕਿਹੜਾ ਇੱਥੇ ਭਾਬੀ ਦਾ ਫੋਨ ਸੁਣਨ ਵਾਸਤੇ ਬੈਠੀ ਆ, ਨਾਲੇ ਮੈਨੂੰ ਕੀ ਲੋੜ ਹੈ?
ਤੁਹਾਡਾ ਵੀ ਕੁੜੀਆਂ ਦਾ ਭੇਤ ਨਹੀਂ ਆਉਂਦਾ, ਮੈਂ ਤਾਂ ਆਪ ਸਿਆਪੇ 'ਚ ਫਸਿਆ ਪਿਆ।
ਤੇ ਵੀਰੇ, ਮੈਨੂੰ ਵੀ ਨਾ ਤੁਹਾਡੇ ਟੱਬਰ ਦੀ ਸਮਝ ਨਹੀਂ ਆਉਂਦੀ, ਤੁਸੀਂ ਸਾਰੇ ਜਣੇ ਕਿਸੇ ਗੱਲ ਤੇ ਖੜਦੇ ਵੀ ਹੋ? ਨਾਲੇ ਭਾਬੀ ਨੂੰ ਕੀ ਲੋੜ ਸੀ ਰੁੱਸ ਕੇ ਜਾਣ ਦੀ?
ਪਹਿਲਾਂ ਤਾਂ ਤੂੰ ਪੰਗੇ ਪਵਾ ਲਿਆ ਕਰ, ਫਿਰ ਦੋਸ਼ ਦੂਜਿਆਂ ਤੇ ਲਾ ਲਿਆ ਕਰ।
ਮੈਂ ਕਿਉਂ ਪੰਗੇ ਪਾਏ ਨੇ ਵੀਰੇ? ਪੰਗੇ ਤਾਂ ਤੁਹਾਡੇ ਨੇ, ਸਲਾਹਾਂ ਤਾਂ ਤੁਹਾਡੀਆਂ ਨਹੀਂ ਮੁੱਕਦੀਆਂ ਤੇ ਦੋਸ਼ ਤੁਸੀਂ ਮੇਰੇ ਤੇ ਲਾਉਂਦੇ ਹੋ। ਤੁਸੀਂ ਇੱਥੇ ਕਿਸੇ ਦੀ ਮੰਨਦੇ ਵੀ ਹੋ?
ਉਹ ਜੇ ਤੂੰ ਮੰਨ ਜਾਂਦੀ, ਕਾਹਨੂੰ ਸਿਆਪੇ ਪੈਂਦੇ ਆਹ?
ਮੈਂ ਕੋਈ ਗੁਲਾਮ ਨਹੀਂ ਇਸ ਘਰ ਦੇ ਵਿੱਚ ਕਿਸੇ ਦੀ ਵੀ ਜਿਹਦਾ ਜੀ ਕੀਤਾ ਉਂਗਲ ਲਾ ਕੇ ਆਪਣੇ ਮਗਰ ਲਾ ਲਿਆ। ਔਰ ਮੇਰੇ ਨਾਲ ਨਾ ਕੋਈ ਜ਼ਬਰਦਸਤੀ ਨਹੀਂ ਕਰ ਸਕਦਾ। ਮੇਰੇ ਦਿਲ 'ਚ ਜੋ ਆਊਗਾ ਮੈਂ ਸਿਰਫ ਉਹ ਕਰਾਂਗੀ।
ਜ਼ਬਰਦਸਤੀ ਉਹ ਹੁੰਦੀ ਆ ਡਿੰਪਲ, ਜਿਹੜੀ ਕਿਸੇ ਦੀ ਰਾਏ ਵੀ ਨਾ ਲਈਏ। ਤੇਰੀ ਸਲਾਹ ਨਾਲ ਹੀ ਸਾਰਾ ਕੁਝ ਕਰ ਰਹੇ ਆ।
ਵੀਰੇ, ਇਹਨੂੰ ਸਲਾਹ ਨਹੀਂ ਕਹਿੰਦੇ, ਇਹਨੂੰ ਜ਼ਬਰਦਸਤੀ ਤੇ ਧੱਕਾ ਕਹਿੰਦੇ ਨੇ। ਸਲਾਹ ਉਹ ਹੁੰਦੀ ਆ ਜਿੱਥੇ ਮੈਂ ਨਾਲ ਮੰਨਾਂ, ਨਾਲ ਤੁਹਾਡੇ ਖੜਾਂ, ਪਰ ਤੁਸੀਂ ਤਾਂ ਮੇਰੇ ਨਾਲ ਇੱਕ ਤਰ੍ਹਾਂ ਦੀ ਜ਼ਬਰਦਸਤੀ ਕਰ ਰਹੇ ਹੋ।
ਪਰ ਤੂੰ ਹੀ ਹਾਂ ਕੀਤੀ ਸੀ ਨਾ ਡਿੰਪਲ, ਹੁਣ ਮੁੱਕਰੀ ਜਾਨੀ ਐ।
ਹਾਂ, ਕਰੀ ਸੀ ਪਹਿਲਾਂ ਮੈਂ ਹਾਂ, ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਕਿ ਇਹ ਸਾਰਾ ਟੱਬਰ ਸਿਰਫ ਆਪਣੇ ਬਾਰੇ ਸੋਚਦਾ ਆ, ਆਪਣਾ ਫਾਇਦਾ ਸੋਚਦਾ ਆ। ਮੇਰੀ ਜ਼ਿੰਦਗੀ ਨੂੰ ਤੁਸੀਂ ਦਾਅ ਤੇ ਲਾਉਣਾ ਚਾਹੁੰਦੇ ਸੀ, ਸੌਦਾ ਕਰਦੇ ਸੀ ਨਾ ਤੁਸੀਂ ਮੇਰੀ ਜ਼ਿੰਦਗੀ ਦਾ।
ਤੂੰ ਗਲਤ ਸੋਚਦੀ ਐ ਡਿੰਪਲ, ਅਸੀਂ ਇੰਨੀ ਵੀ ਛੋਟੀ ਗਿਰੀ ਹੋਈ ਸੋਚ ਦੇ ਮਾਲਕ ਨਹੀਂ। ਤੇਰਾ ਵੀ ਸਾਡੇ ਨਾਲ ਕੋਈ ਰਿਸ਼ਤਾ ਹੈ।
ਤੁਹਾਡੀ ਸੋਚ ਨਾ ਬਹੁਤ ਛੋਟੀ ਹੈ, ਇਹ ਤੁਹਾਡਾ ਵਹਿਮ ਆ। ਵੀਰੇ, ਤੁਹਾਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ, ਘਰ ਦੇ ਵਿੱਚ ਰੱਖੀ ਹੋਈ ਮਾਸੀ ਦੀ ਕੁੜੀ ਨਾਲ ਹੀ ਵਿਆਹ, ਇਹ ਕਿੱਡੀ ਕੁ ਚੰਗੀ ਗੱਲ ਆ?
ਤੇਰਾ ਫਾਇਦਾ ਵੀ ਨਾਲ ਹੀ ਸੋਚਿਆ ਸੀ ਡਿੰਪਲ, ਇਹਦੇ 'ਚ ਬੁਰਾਈ ਵਾਲੀ ਕੀ ਗੱਲ ਐ?
ਬੁਰਾਈ? ਮੈਨੂੰ ਤਾਂ ਨਾ ਬੋ ਆਉਂਦੀ ਆ ਤੁਹਾਡੇ ਇਸ ਝੂਠ ਦੇ ਰਿਸ਼ਤਿਆਂ 'ਚੋਂ। ਕਿਹੜੇ ਰਿਸ਼ਤੇ ਤੇ ਯਕੀਨ ਕਰਾਂ, ਦੱਸੋ ਨਾ?
ਰਿਸ਼ਤਾ ਕੋਈ ਵੀ ਝੂਠਾ ਨਹੀਂ ਹੁੰਦਾ ਡਿੰਪਲ, ਬਸ ਨਿਭਾਉਣ ਵਾਲਾ ਚਾਹੀਦਾ ਹੈ।
ਤੁਸੀਂ ਕਿਹੜੇ ਰਿਸ਼ਤੇ ਦੀ ਗੱਲ ਕਰਦੇ ਹੋ ਵੀਰੇ? ਜਿਹੜਾ ਭੈਣ ਵਾਲਾ ਰਿਸ਼ਤਾ ਸੀ ਉਹ ਤਾਂ ਤੁਸੀਂ ਨਿਭਾ ਨਹੀਂ ਸਕੇ, ਤੇ ਹੁਣ ਜਿਹੜਾ ਦੂਜਾ ਰਿਸ਼ਤਾ ਹੈ ਉਹ ਇੱਕ ਮਤਲਬ ਦਾ ਰਿਸ਼ਤਾ ਆ ਜਿਹੜਾ ਤੁਸੀਂ ਬਣਾਉਣ ਨੂੰ ਫਿਰਦੇ ਹੋ।
ਉਹ ਤੂੰ ਜਿਹੜਾ ਕੁਝ ਮੂੰਹ 'ਚ ਆਈ ਜਾਂਦਾ ਉਹੀ ਬੋਲੀ ਜਾਂਦੀ ਐ, ਲੋਕ ਨਹੀਂ ਕਰਦੇ।
ਵੀਰੇ, ਲੋਕ ਤਾਂ ਖੂਹ 'ਚ ਛਾਲ ਮਾਰਨਗੇ, ਤੁਸੀਂ ਵੀ ਉਹਨਾਂ ਨਾਲ ਖੂਹ 'ਚ ਛਾਲ ਮਾਰੋਗੇ? ਲੱਖ ਲਾਹਨਤ ਆ ਤੁਹਾਡੀ ਇਹੋ ਜਿਹੀ ਸੋਚ ਤੇ। ਆਪਦੀ ਸੋਚ ਨੂੰ ਬਦਲੋ, ਆਪਦੇ ਫਾਇਦੇ ਬਾਰੇ ਨਾ ਸੋਚੋ।
ਉਹ ਲਾਹਨਤ ਨੂੰ ਅਸੀਂ ਕਿਹੜਾ ਕੋਈ ਜੱਗੋ ਤੇਰਵਾਂ ਕੰਮ ਕਰਤਾ?
ਵੀਰੇ, ਮੇਰਾ ਦਿਮਾਗ ਨਾ ਖਰਾਬ ਕਰੋ, ਮੈਂ ਤੁਹਾਡੇ ਨਾਲ ਕਿਸੇ ਵੀ ਗੱਲ ਤੇ ਬਹਿਸ ਨਹੀਂ ਕਰਨਾ ਚਾਹੁੰਦੀ, ਪਲੀਜ਼।
ਉਹ ਤੈਨੂੰ ਕਹਿੰਦਾ ਕੌਣ ਆ ਬਹਿਸ ਕਰਨ ਨੂੰ?
ਤੇ ਹੋਰ ਕੀ ਕਰ ਰਹੇ ਹੋ ਤੁਸੀਂ? ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਦਾਂ, ਨਾ ਤਾਂ ਮੈਂ ਕਿਸੇ ਰਿਸ਼ਤੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ ਤੇ ਨਾ ਹੀ ਭਾਬੀ ਬਾਰੇ। ਉਹ ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਮੈਨੂੰ ਕੁਛ ਨਹੀਂ ਪਤਾ ਤੇ ਨਾ ਹੀ ਮੈਨੂੰ ਪੁੱਛਣ ਦੀ ਲੋੜ ਹੈ।
ਕੋਈ ਨਾ ਡਿੰਪਲ, ਤੂੰ ਸਾਥ ਤਾਂ ਕੀ ਦੇਣਾ ਸੀ, ਸਗੋਂ ਆਕੜਾ ਕਰਦੀ ਐ।
ਹਾਂ, ਕਰਦੀ ਹਾਂ ਮੈਂ ਆਕੜ।
ਬਾਹਲੀ ਬਕ ਬਕ ਨਾ ਕਰ ਡਿੰਪਲ।
ਵੀਰੇ, ਬਾਹਲਾ ਨਾ ਮੈਨੂੰ ਸਮਝਾਓ ਨਾ, ਮੈਨੂੰ ਪਤਾ ਵੀ ਤੁਸੀਂ ਬਹੁਤ ਸਮਝਦਾਰ ਹੋ। ਆ ਸਿਆਣਪ ਨਾ ਆਪਣੇ ਕੋਲ ਰੱਖੋ, ਸਮਝ ਆਈ?
ਤੇਰਾ ਦਿਮਾਗ ਖਰਾਬ ਹੋਇਆ ਲੱਗਦਾ ਹੈ, ਸਿੱਧੀ ਗੱਲ ਨੂੰ ਪੁੱਠਾ ਲੈ ਜਾਂਦੀ ਐ।
ਸੋਚਿਆ ਸੀਗਾ ਕਿ ਭਾਬੀ ਤਾਂ ਚੱਲ ਬਗਾਨੀ ਆ, ਉਹ ਕਦੇ ਨਹੀਂ ਮੇਰੀ ਗੱਲ ਸੁਣੂਗੀ ਤੇ ਨਾ ਮੇਰੇ ਨਾਲ ਕਦੇ ਖੜੂਗੀ, ਪਰ ਇਹ ਨਹੀਂ ਸੀ ਪਤਾ ਕਿ ਭਰਾ ਵੀ ਇਹੋ ਜਿਹੇ ਨਿਕਲਣਗੇ। ਇਹ ਵੀ ਆਪਦਾ ਫਾਇਦਾ ਸੋਚਦੇ ਨੇ। ਦੇਖ ਤਾਂ ਸਹੀ ਕਿਵੇਂ ਮੇਰੇ ਨਾਲ ਬਹਿਸਦਾ ਸੀਗਾ। ਪਰ ਨਹੀਂ ਡਿੰਪਲ, ਹੁਣ ਨਹੀਂ। ਜਿੰਨੀ ਮੈਂ ਆਪਣੀ ਜ਼ਿੰਦਗੀ ਬਰਬਾਦ ਕਰਨੀ ਸੀ ਮੈਂ ਕਰ ਚੁੱਕੀ ਹਾਂ, ਪਰ ਨਹੀਂ, ਮੈਂ ਸਿਰਫ ਆਪਣੇ ਬਾਰੇ ਸੋਚੂੰਗੀ ਹੁਣ। ਮੈਂ ਕਿਉਂ ਕਿਸੇ ਬਾਰੇ ਸੋਚਾਂ? ਜਦੋਂ ਇਹ ਸਾਰੇ ਟੱਬਰ ਨੂੰ ਆਪਣੀ ਆਪਣੀ ਪਈ ਹੈ ਤੇ ਫਿਰ ਮੈਂ ਕਿਉਂ ਇਹਨਾਂ ਬਾਰੇ ਸੋਚਾਂ? ਮੇਰੀ ਵੀ ਜ਼ਿੰਦਗੀ ਹੈ, ਮੈਂ ਜਿਉਣਾ ਚਾਹੁੰਦੀ ਹਾਂ ਆਪਣੀ ਮਰਜ਼ੀ ਦੇ ਨਾਲ।
ਲੰਘ ਜਾ।
ਡਿੰਪਲ ਪੁੱਤ ਘਰੇ ਹੀ ਐ?
ਹਾਂਜੀ ਆਂਟੀ, ਘਰੇ ਹੀ ਆ, ਆਜੋ ਆਜੋ ਆਜੋ। ਕਿਵੇਂ ਹੋ ਆਂਟੀ?
ਬਸ ਵਧੀਆ, ਤੂੰ ਦੱਸ ਪੁੱਤ ਕਿਵੇਂ ਐ?
ਹਾਂ, ਮੈਂ ਤਾਂ ਠੀਕ ਆ।
ਚਲੋ, ਮੈਂ ਆਖਿਆ ਡਿੰਪਲ ਨੂੰ ਮਿਲੀ ਆਵਾਂ ਜਾ ਕੇ।
ਲੈ, ਤੁਸੀਂ ਬਹੁਤ ਵਧੀਆ ਕੀਤਾ ਆ ਗਏ। ਸੱਚੀ ਦੱਸਾਂ, ਘਰੇ ਬੈਠੀ ਇਕੱਲੀ ਦਾ ਨਾ ਮੇਰਾ ਜੀ ਨਹੀਂ ਲੱਗਦਾ ਸੀ। ਤੁਸੀਂ ਆ ਗਏ, ਹੁਣ ਤੁਹਾਡੇ ਨਾਲ ਗੱਲਾਂ ਮਾਰੀ ਜਾਊਂਗੀ।
ਸਹੀ ਗੱਲ ਹੈ ਪੁੱਤ। ਤੇ ਮੈਂ ਤਾਂ ਪੁੱਤ ਐਂ ਕਹਿੰਦੀ ਸੀ ਵੀ ਤੇਰੀ ਭਰਜਾਈ ਨੇ ਨਾ ਚੰਗਾ ਨਹੀਂ ਕੀਤਾ।
ਚੰਗਾ ਤਾਂ ਕੀ ਕਰਨਾ ਸੀ ਜੀ, ਪੁੱਛੋ ਨਾ ਤੁਸੀਂ, ਸਾਡੇ ਘਰ ਦਾ ਤਾਂ ਨਾ ਬੁਰਾ ਹਾਲ ਹੋਇਆ ਪਿਆ।
ਨਾ ਊਂ ਇੱਕ ਗੱਲ ਐ, ਤੁਹਾਡੇ ਘਰੇ ਲੜਾਈ ਹੈ ਕਾਹਦੀ?
ਆਂਟੀ ਜੀ, ਲੜਾਈ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ। ਮੈਂ ਕਿਤੇ ਆਈਲੈਟਸ ਕਰ ਲਈ ਤੇ ਮੇਰੇ ਬੈਂਡ ਆ ਗਏ, ਤੇ ਵੀਰਾ ਤੇ ਮਾਸੀ ਜੀ ਇੱਕੋ ਗੱਲ ਦੇ ਮਗਰ ਪੈ ਗਏ। ਕਹਿੰਦੇ ਵੀ ਤੂੰ ਅਨਮੋਲ ਨਾਲ ਵਿਆਹ ਕਰਾ ਕੇ ਬਾਹਰ ਵਗ ਜਾ, ਕਹਿੰਦੇ ਇਹ 'ਚ ਤੇਰਾ ਵੀ ਫਾਇਦਾ ਨਾਲੇ ਸਾਡੇ ਮੁੰਡੇ ਦਾ ਫਾਇਦਾ। ਦੱਸੋ ਤੁਸੀਂ ਆਪ ਦੱਸੋ ਵੀ ਇਹ ਗੱਲ ਚੰਗੀ ਆ?
ਲੈ ਦੱਸ ਕੁੜੇ, ਕੀ ਲੋੜਾ ਆ ਗਿਆ ਨਾ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸ਼ਰਮ ਤਾਂ ਆਂਟੀ ਜੀ ਕਾਹਦੀ ਆਉਣੀ ਸੀ ਇਹਨਾਂ ਨੂੰ। ਇੱਧਰ ਮੈਂ ਤੁਹਾਨੂੰ ਉਹੀ ਦੱਸੀ ਜਾਨੀ ਆ ਵੀ ਇੱਧਰ ਮੇਰਾ ਭਰਾ ਤੇ ਮਾਸੀ ਲੱਗੇ ਹੋਏ ਨੇ, ਉੱਧਰ ਭਾਬੀ ਨੇ ਦੇਖਿਆ ਵੀ ਲੱਗੇ ਹੱਥ ਚੱਲ ਮੇਰਾ ਹੀ ਫਾਇਦਾ ਹੋ ਜੇ। ਇੱਧਰੋਂ ਭਾਬੀ ਮੈਨੂੰ ਮਨਾਉਣ ਲੱਗ ਗਈ, ਕਹਿੰਦੀ ਵੀ ਤੂੰ ਗਾਹਾਂ ਮੇਰੇ ਭਰਾ ਨਾਲ ਵਿਆਹ ਕਰਕੇ ਉਹਨੂੰ ਬਾਹਰ ਲੈ ਜਾ। ਵੀ ਭਲਾ ਦੱਸੋ, ਉਹਦੇ ਭਰਾ ਦੀ ਉਮਰ ਪਤਾ ਮੈਥੋਂ ਕਿੰਨੀ ਵੱਡੀ ਆ? ਮੈਂ ਚੰਗੀ ਲੱਗਦੀ ਉਹਦੇ ਨਾਲ ਵਿਆਹ ਕਰਾਉਂਦੀ ਹੋਈ? ਤੇ ਨਾਲ ਉਹਦੇ ਨਾਲ ਲੱਗ ਗਿਆ ਮੇਰਾ ਭਰਾ ਟੋਨੀ, ਉਹ ਵੀ ਅੱਗੇ ਭਾਬੀ ਨੂੰ ਮਨਾਈ ਫਿਰਦਾ, ਭਾਬੀ ਉਹਨੂੰ ਮਨਾਈ ਫਿਰਦੀ ਹੈ। ਦੱਸੋ।
ਕੁੜੇ, ਇਹ ਤਾਂ ਫਿਰ ਸਾਰੇ ਆਪਦਾ ਫਾਇਦਾ ਸੋਚਦੇ ਆ, ਤੇਰਾ ਤਾਂ ਸੋਚਦਾ ਹੀ ਨਹੀਂ ਕੋਈ।
ਆਂਟੀ ਜੀ, ਇੱਥੇ ਤਾਂ ਸਾਰੇ ਜਾਣੇ ਆਪਦਾ ਫਾਇਦਾ ਸੋਚਦੇ ਨੇ। ਟੋਨੀ ਕਹਿਣ ਨੂੰ ਤਾਂ ਮੇਰਾ ਭਰਾ ਆ, ਪਰ ਉਹ ਲਾਇਕ ਨਹੀਂ ਹੁਣ ਭਰਾ ਕਹਿਣ ਦੇ।
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਵੀਰਾ ਮੇਰੇ ਨਾਲ ਇਦਾਂ ਕਰ ਜੂਗਾ। ਵੀਰੇ ਨੇ ਕਿਸੇ ਤੋਂ 5 ਲੱਖ ਰੁਪਇਆ ਫੜ ਲਿਆ। ਹੁਣ ਜਦੋਂ ਬੰਦਾ ਕਹਿੰਦਾ ਮੇਰੇ ਪੈਸੇ ਦੇ ਦੇ, ਤੇ ਵੀਰੇ ਕੋਲ ਪੈਸੇ ਨਹੀਂ ਸੀ। ਦੇਖੋ ਤਾਂ ਸਹੀ ਉਹਨੇ ਕਿੱਡੀ ਵੱਡੀ ਖੇਡ ਖੇਡੀ। ਜਾ ਕੇ ਭਾਬੀ ਦੇ ਭਰਾ ਨੂੰ ਕਹਿੰਦਾ ਵੀ ਤੂੰ ਮੈਨੂੰ 5 ਲੱਖ ਰੁਪਈਆ ਦੇ ਦੇ ਤੇ ਤੇਰਾ ਵਿਆਹ ਮੈਂ ਡਿੰਪਲ ਨਾਲ ਕਰ ਦੂੰਗਾ। ਤੁਸੀਂ ਆਪ ਦੱਸੋ, ਕੋਈ ਆਪਦੀ ਭੈਣ ਦਾ ਜ਼ਿੰਦਗੀ ਦਾ ਐ ਸੌਦਾ ਲਾਉਂਦਾ ਗਾ?
ਲੈ ਦੱਸ, ਉੱਥੇ ਫਿਰ ਤੇਰਾ ਰਿਸ਼ਤਾ ਹੋਇਆ ਨਹੀਂ ਕਿ ਤੂੰ ਨਾ ਕਰਤੀ?
ਆਂਟੀ ਜੀ, ਮੇਰੀ ਤਾਂ ਰਿਸ਼ਤੇ ਨੂੰ ਨਾ ਹੀ ਸੀ। ਭਾਬੀ ਦੇ ਪੇਕਿਆਂ ਤੋਂ ਨਾ ਪੈਸੇ ਦਿੱਤੇ ਨਹੀਂ ਗਏ, ਇਸ ਕਰਕੇ ਟੋਨੀ ਵੀਰੇ ਨੇ ਜਵਾਬ ਦੇਤਾ।
ਅੱਛਾ, ਤਾਂ ਹੀ ਤੇਰੀ ਭਰਜਾਈ ਘਰ ਛੱਡ ਕੇ ਭੱਗ ਗਈ।
ਜਾਣਾ ਹੀ ਸੀ ਆਂਟੀ, ਮੇਰੀ ਮਾਸੀ ਆਪ ਤਾਂ ਜਾ ਕੇ ਆਪਦੇ ਪੇਕੇ ਬਹਿ ਗਈ ਹੈ ਤੇ ਸਾਨੂੰ ਇੱਥੇ ਸੂਲੀ ਤੇ ਟੰਗ ਗਈ ਹੈ। ਹੁਣ ਤੁਸੀਂ ਆਪ ਦੱਸੋ ਵੀ ਮੈਂ ਕੀ ਕਰਾਂ?
ਨਾ ਭਾਈ, ਇਹ ਤਾਂ ਬਹੁਤ ਮਾੜੀ ਗੱਲ ਕਰੀ ਤੇਰੀ ਮਾਸੀ ਨੇ।
ਹੋਰ ਕੀ ਆਂਟੀ ਜੀ, ਸੱਚੀ ਦੱਸਾਂ ਨਾ ਤਾਂ ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਆ। ਪਤਾ ਹੀ ਨਹੀਂ ਚੱਲਦਾ ਸਾਡੇ ਘਰ ਨੂੰ ਕੀ ਹੋ ਗਿਆ, ਕਿਹਦੀ ਨਜ਼ਰ ਲੱਗ ਗਈ ਆ, ਕਿਸੇ ਦਾ ਮੂੰਹ ਕਿੱਧਰ ਨੂੰ ਆ ਤੇ ਕਿਸੇ ਦਾ ਮੂੰਹ ਕਿੱਧਰ ਨੂੰ ਆ।
ਨਾ ਕੋਈ ਫੋਨ ਫਾਨ ਨਹੀਂ ਆਇਆ ਤੇਰੀ ਭਾਬੀ ਦਾ ਤੇ ਟੋਨੀ ਲੈਣ ਨਹੀਂ ਗਿਆ ਉਹਨੂੰ?
ਨਾ ਆਂਟੀ, ਮੈਨੂੰ ਤਾਂ ਨਹੀਂ ਆਇਆ ਫੋਨ ਤੇ ਨਾ ਹੀ ਮੈਂ ਕਦੇ ਕੀਤਾ। ਬਾਕੀ ਇਹਨਾਂ ਨੂੰ ਆਉਂਦਾ ਹੋਵੇ ਉਹਦਾ ਮੈਨੂੰ ਪਤਾ ਨਹੀਂ, ਤੇ ਬਾਕੀ ਪਤਾ ਨਹੀਂ ਵੀਰੇ ਦਾ ਵੀ ਇਹ ਕਦੋਂ ਲੈਣ ਜਾਊਗਾ ਉਹਨੂੰ।
ਹੁਣ ਕੋਈ ਫਾਇਦਾ ਨਹੀਂ ਟੋਨੀ ਨੂੰ ਆਪਦੇ ਸਹੁਰੇ ਜਾਣ ਦਾ।
ਕਿਉਂ, ਕੀ ਹੋਇਆ ਆਂਟੀ? ਐਂ ਤਾਂ ਜਾਊਗਾ ਉਹ, ਜਦੋਂ ਦਾ ਗੁੱਸਾ ਠੰਡਾ ਜਿਹਾ ਹੋ ਗਿਆ ਆਪੇ ਜਾ ਵੜੂ।
ਪਰ ਮੈਂ ਤਾਂ ਹੋਰ ਹੀ ਗੱਲ ਸੁਣੀ ਆ ਭਾਈ।
ਕੀ ਆਂਟੀ ਜੀ, ਕਿਹੜੀ ਗੱਲ ਸੁਣੀ ਹੈ ਤੁਸੀਂ?
ਪਰ ਮੈਂ ਸੁਣਿਆ ਉਹਦੇ ਘਰ ਦੇ ਕਿਤੇ ਹੋਰ ਵਿਆਹ ਕਰਨ ਨੂੰ ਫਿਰਦੇ ਨੇ।
ਹੈਂ, ਇਹ ਕੀ ਕਹੀ ਜਾਂਦੇ ਹੋ ਆਂਟੀ ਜੀ ਤੁਸੀਂ? ਨਾਲੇ ਤੁਹਾਨੂੰ ਕਿਹਨੇ ਕਿਹਾ ਵੀ ਮੇਰੀ ਭਾਬੀ ਦਾ ਵਿਆਹ ਕਿਤੇ ਹੋਰ ਹੋ ਜੂ?
ਮੇਰੀ ਭੈਣ ਵਿਆਹੀ ਆ ਉਹਨਾਂ ਦੇ ਪਿੰਡ ਤੇ ਮੈਨੂੰ ਉਹਨਾਂ ਨੇ ਦੱਸਿਆ।
ਐ ਨਹੀਂ ਹੋ ਸਕਦਾ ਆਂਟੀ ਜੀ, ਮੇਰੀ ਭਾਬੀ ਮੰਨਿਆ ਕਿ ਮੇਰੇ ਨਾਲ ਲੜਦੀ ਆ, ਪਰ ਉਹ ਇੰਨੀ ਵੀ ਮਾੜੀ ਨਹੀਂ ਵੀ ਸਾਡੇ ਨਾਲ ਐ ਗਲਤ ਕਰ ਜੂਗੀ। ਨਾਲੇ ਵੀਰੇ ਨੇ ਤਾਂ ਉਹਨੂੰ ਕੁਝ ਕਿਹਾ ਹੀ ਨਹੀਂ ਸੀ ਤੇ ਨਾ ਹੀ ਉਹ ਵਿਚਾਰਾ ਘਰੇ ਸੀਗਾ।
ਪਤਾ ਨਹੀਂ ਬਈ ਇਸ ਗੱਲ ਦਾ ਤਾਂ ਮੈਨੂੰ, ਪਰ ਮੇਰੀ ਭੈਣ ਵੀ ਝੂਠ ਨਹੀਂ ਬੋਲਦੀ।
ਆਂਟੀ ਜੀ, ਐਂ ਜੇ ਉਹਦਾ ਰਿਸ਼ਤਾ ਕਰਨਾ ਹੀ ਹੈ ਨਾ ਤੇ ਮੇਰੇ ਵੀਰੇ ਤੋਂ ਬਿਨਾਂ ਪੁੱਛੇ ਨਹੀਂ ਕਿਤੇ ਕਰ ਸਕਦੇ, ਕਿਉਂਕਿ ਮੇਰੇ ਵੀਰੇ ਨਾਲ ਵਿਆਹ ਕੇ ਆਈ ਹੋਈ ਆ ਘਰ ਦੇ ਵਿੱਚ ਤੇ ਨਾ ਕੋਈ ਹੱਦ ਤੱਕ ਤਲਾਕ ਹੋਇਆ। ਐਂ ਥੋੜਾ ਜਿੱਧਰ ਮਰਜ਼ੀ ਤੋਰ ਦੇਣਗੇ ਉਹਨੂੰ।
ਇਹ ਤਾਂ ਭਾਈ ਹੁਣ ਪਤਾ ਨਹੀਂ, ਤੁਸੀਂ ਆਪਦੀ ਪੜਤਾਲ ਕਰ ਲਓ।
ਤੁਹਾਡੀ ਗੱਲ ਤਾਂ ਆਂਟੀ ਜੀ ਮੈਂ ਮੰਨਦੀ ਆ, ਪਰ ਇਸ ਘਰ ਦੇ ਵਿੱਚ ਮੇਰੀ ਗੱਲ ਤੇ ਯਕੀਨ ਕਿਹਨੇ ਕਰਨਾ ਆ? ਕਿਉਂਕਿ ਇਹ ਤਾਂ ਸਾਰੇ ਜਣੇ ਆਪ ਮੇਰੇ ਨਾਲ ਲੜਦੇ ਰਹਿੰਦੇ ਨੇ।
ਮੈਂ ਤਾਂ ਭਾਈ ਦੱਸਣਾ ਸੀ ਤੁਹਾਨੂੰ ਦੱਸਤਾ, ਹੁਣ ਅੱਗੇ ਤੁਸੀਂ ਦੇਖੋ ਵੀ ਕੀ ਕਰਨਾ।
ਆਂਟੀ ਜੀ, ਜੇ ਤੁਹਾਡੀ ਇਹ ਗੱਲ ਸੱਚੀ ਹੋਈ ਨਾ ਤਾਂ ਫਿਰ ਤਾਂ ਸਾਡੇ ਇਸ ਪਿੰਡ ਦੇ ਵਿੱਚ ਬਹੁਤ ਬਦਨਾਮੀ ਹੋਣੀ ਆ ਤੇ ਜਿਹੜਾ ਕਲੇਸ਼ ਹੋਣਾ ਉਹ ਅੱਡ।
ਚੰਗਾ ਭਾਈ, ਆਪਦੀ ਪੜਤਾਲ ਕਰ ਲਓ ਪਿੰਡ 'ਚ ਤੇ ਮੈਂ ਚੱਲੀ ਹਾਂ।
ਚੰਗਾ ਆਂਟੀ।
ਹਾਂ, ਕੀ ਹੋ ਗਿਆ? ਪਹਿਲਾਂ ਤਾਂ ਇਸ ਘਰ ਦੇ ਵਿੱਚ ਕੱਲਾ ਮੇਰੇ ਕਰਕੇ ਕਲੇਸ਼ ਪੈਂਦਾ ਸੀ ਤੇ ਹੁਣ ਭਾਬੀ ਨੇ ਨਵਾਂ ਹੀ ਚੰਦ ਚੜਾਤਾ। ਜੇ ਕਿਤੇ ਹੋਰ ਵਿਆਹ ਕਰਾਉਣਾ ਹੀ ਸੀ, ਘੱਟੋ ਘੱਟ ਪਹਿਲਾਂ ਦੱਸ ਤਾਂ ਦਿੰਦੀ। ਚੁੱਪਚਾਪ ਇੱਥੋਂ ਦੀ ਪੇਕੇ ਚਲੇਗੀ। ਪੱਕਾ ਜੇ ਕੋਈ ਗੱਲ ਹੋਈ ਆ ਤਾਂ ਹੀ ਇਹਨਾਂ ਤੱਕ ਪਹੁੰਚੀ ਆ, ਨਹੀਂ ਤਾਂ ਇਹਨਾਂ ਨੂੰ ਕੀ ਲੋੜ ਸੀ ਇਹੋ ਜਿਹੀ ਗੱਲ ਇੱਥੇ ਆ ਕੇ ਕਰਨ ਦੀ। ਪਤਾ ਨਹੀਂ ਟੋਨੀ ਵੀਰੇ ਨੂੰ ਇਸ ਗੱਲ ਦਾ ਪਤਾ ਵੀ ਹੈ ਕਿ ਨਾ, ਪਰ ਜੇ ਉਹਨੂੰ ਪਤਾ ਲੱਗ ਗਿਆ ਫੇਰ ਘਰ 'ਚ ਬਹੁਤ ਕਲੇਸ਼ ਹੋਣਾ ਆ, ਬਹੁਤ ਜ਼ਿਆਦਾ। ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਭਾਬੀ ਨੂੰ ਆਪ ਫੋਨ ਕਰਕੇ ਪੁੱਛਾਂ ਜਾਂ ਕਿਵੇਂ ਇਸ ਗੱਲ ਦਾ ਪਤਾ ਲਗਾਵਾਂ ਵੀ ਇਹ ਗੱਲ ਸੱਚੀ ਹੈ ਜਾਂ ਝੂਠ।
ਡਿੰਪਲ, ਇੱਕ ਮਿੰਟ ਗੱਲ ਸੁਣ ਮੇਰੀ।
ਮੈਂ ਝੂਠੇ ਲੋਕਾਂ ਨਾਲ ਗੱਲ ਨਹੀਂ ਕਰਦੀ ਤੇ ਤੁਸੀਂ ਵੀ ਮੇਰੇ ਨਾਲ ਨਾ ਹੀ ਗੱਲ ਕਰੋ ਨਾ ਤਾਂ ਚੰਗਾ ਆ।
ਨਾ ਕੀ ਗੱਲ, ਅੱਜ ਮੈਂ ਝੂਠਾ ਹੋ ਗਿਆ? ਅੱਜ ਮੈਂ ਮਾੜਾ ਹੋ ਗਿਆ? ਮੈਂ ਉਹੀ ਆ ਜਿਹਦੇ ਕੋਲ ਸਲਾਹਾਂ ਲੈਣ ਆਉਂਦੀ ਸੀ।
ਸਲਾਹਾਂ ਤਾਂ ਮੈਂ ਇੱਕ ਭਰਾ ਕੋਲ ਲੈਣ ਆਉਂਦੀ ਸੀ ਤੇ ਹੁਣ ਉਸ ਭਰਾ ਨੇ ਨਾ ਆਪਦੇ ਚਿਹਰੇ ਤੇ ਇੱਕ ਮਖੌਟਾ ਪਾ ਲਿਆ, ਉਹ ਵੀ ਇੱਕ ਗਲਤ ਰਿਸ਼ਤੇ ਦਾ।
ਉਹ ਕੋਈ ਮਖੌਟਾ ਨਹੀਂ ਪਾਇਆ ਗਲਤ ਰਿਸ਼ਤੇ ਦਾ। ਉਹ ਬਦਲਦੇ ਹਾਲਾਤਾਂ ਨੇ ਮੈਨੂੰ ਮਜਬੂਰ ਕਰਤਾ, ਮਜਬੂਰ।
ਕੀ ਮਜਬੂਰ ਕਰਤਾ ਤੁਹਾਨੂੰ? ਇਹ ਮਜਬੂਰ ਨਾ ਤੁਸੀਂ ਆਪ ਖੁਦ ਹੋਏ ਹੋ। ਹਾਲਾਤ ਤੁਸੀਂ ਖੁਦ ਆਪ ਪੈਦਾ ਕੀਤੇ ਸੀ ਆਪਦੇ ਵਾਸਤੇ, ਮੈਂ ਨਹੀਂ ਸੀ ਕਿਹਾ ਤੁਹਾਨੂੰ।
ਉਹ ਪਰ ਲੋਕਾਂ ਨੇ ਤਾਂ ਕੀਤਾ ਹੈ। ਉਹ ਮੈਂ ਖੁਦ ਵੀ ਨਹੀਂ ਸੀ ਇਹ ਸਭ ਚਾਹੁੰਦਾ, ਪਰ ਲੋਕਾਂ ਨੇ ਮਜਬੂਰ ਕਰਤਾ।
ਲੋਕ, ਲੋਕਾਂ ਨਾਲ ਲੜਨਾ ਸਿੱਖੋ। ਐਂ ਤਾਂ ਲੋਕ ਤੁਹਾਨੂੰ ਕੁਝ ਵੀ ਕਹਿ ਜਾਣਗੇ, ਕੁਝ ਵੀ ਕਰਦੇ ਰਹਿਣਗੇ, ਬਸ ਸੁਣਦੇ ਰਹਿ ਜਾਓਗੇ ਤੁਸੀਂ।
ਉਹ ਮੈਂ ਲੜੀ ਤਾਂ ਰਿਹਾ ਸੀ, ਪਹਿਲਾਂ ਬਾਈ ਨਾਲ ਲੜਿਆ, ਫਿਰ ਭਾਬੀ ਨਾਲ ਲੜਿਆ, ਫਿਰ ਮੰਮੀ ਨਾਲ ਲੜਿਆ, ਪਰ ਹੁਣ ਹਾਰ ਗਿਆ ਡਿੰਪਲ ਮੈਂ। ਮੇਰੇ 'ਚ ਇੰਨੀ ਹਿੰਮਤ ਨਹੀਂ ਰਹੀ ਹੁਣ।
ਫਿਰ ਮੈਂ ਕੀ ਕਰਾਂ? ਤੁਹਾਡੀ ਹਾਰ ਨਾ ਤੁਹਾਨੂੰ ਮੁਬਾਰਕ, ਮੈਂ ਤਾਂ ਨਹੀਂ ਕੁਝ ਕਰ ਸਕਦੀ, ਤੁਸੀਂ ਆਪ ਸਮਝੋ।
ਨਹੀਂ ਡਿੰਪਲ, ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਇੱਕ ਦੂਜੇ ਦਾ ਸਾਥ ਦੇਵਾਂਗੇ ਆਪਾਂ, ਤੂੰ ਅੱਧ ਵਿਚਾਲੇ ਐਂ ਨਹੀਂ ਛੱਡ ਸਕਦੀ।
ਉਹ ਵਾਅਦਾ ਨਾ ਇੱਕ ਭੈਣ ਨੇ ਆਪਦੇ ਇੱਕ ਭਰਾ ਨਾਲ ਕੀਤਾ ਸੀ ਤੇ ਤੁਸੀਂ ਹੁਣ ਉਹਦਾ ਇੱਕ ਗਲਤ ਮਤਲਬ ਕੱਢ ਰਹੇ ਹੋ।
ਡਿੰਪਲ, ਮੈਂ ਮਤਲਬ ਨਾ ਗਲਤ ਨਹੀਂ ਕੱਢ ਰਿਹਾ, ਮੈਂ ਰਿਸ਼ਤਿਆਂ ਨੂੰ ਤੋੜਨਾ ਨਹੀਂ ਚਾਹੁੰਦਾ। ਪਹਿਲਾਂ ਹੀ ਬਹੁਤ ਕੁਝ ਟੁੱਟ ਗਿਆ ਤੇਰੀ ਨਾ ਕਰਕੇ।
ਠੀਕ ਹੈ ਫਿਰ, ਜੇ ਤੁਹਾਨੂੰ ਐਂ ਲੱਗਦਾ ਨਾ ਵੀ ਮੇਰੀ ਇੱਕ ਨਾ ਕਰਕੇ ਰਿਸ਼ਤੇ ਟੁੱਟ ਰਹੇ ਨੇ, ਤਾਂ ਫਿਰ ਮੈਂ ਇਹ ਘਰ ਛੱਡ ਕੇ ਹਮੇਸ਼ਾ ਲਈ ਚਲੇ ਜਾਂਦੀ ਹਾਂ।
ਨਹੀਂ ਕਮਲੀਏ, ਐਂ ਨਾ ਕਰ, ਮੇਰੇ ਤੇ ਯਕੀਨ ਰੱਖ, ਮੈਂ ਸਾਰਾ ਕੁਝ ਠੀਕ ਕਰ ਦੂੰਗਾ।
ਹੁਣ ਤੱਕ ਠੀਕ ਹੀ ਕਰ ਰਹੇ ਸੀ, ਹੋਇਆ ਕੁਛ ਠੀਕ? ਪਲੀਜ਼ ਮੈਨੂੰ ਮਜਬੂਰ ਨਾ ਕਰੋ।
ਡਿੰਪਲ, ਮੇਰੀ ਗੱਲ ਸੁਣ, ਤੇਰੇ ਕਰਕੇ ਨਾ ਬਾਈ ਦਾ ਘਰ ਖਰਾਬ ਹੋ ਜੂ ਜੇ ਤੂੰ ਹਾਂ ਨਾ ਕਰੀ ਤਾਂ।
ਮੇਰੇ ਹਾਂ ਦੇ ਨਾਲ ਬਾਈ ਦੇ ਘਰ ਤੋਂ ਜਾਂ ਉਹਦੇ ਰਿਸ਼ਤੇ ਤੋਂ ਕੀ ਲੈਣਾ ਦੇਣਾ? ਮੈਨੂੰ ਇਹ ਗੱਲ ਦਾ ਜਵਾਬ ਦਿਓ। ਔਰ ਇੱਕ ਗੱਲ, ਬਾਈ ਨੂੰ ਇਹ ਗੱਲ ਸਮਝਾ ਦਿਓ, ਮੇਰਾ ਖਹਿੜਾ ਛੱਡ ਕੇ ਨਾ ਆਪਦੇ ਘਰ ਕੰਨੀ ਧਿਆਨ ਦੇ ਦੇ, ਜਾ ਕੇ ਭਾਬੀ ਨੂੰ ਲੈ ਆਵੇ, ਕਿਤੇ ਉਹਦਾ ਰਿਸ਼ਤਾ ਨਾ ਖਰਾਬ ਹੋ ਜੇ।
ਉਹ ਤੂੰ ਕਿਉਂ ਨਹੀਂ ਸਮਝਦੀ? ਸਾਡੀ ਗੱਲ ਵੀ ਸਮਝ ਲਾ।
ਮੈਂ ਸਮਝ ਚੁੱਕੀ ਹਾਂ, ਸਮਝਣਾ ਸੀ, ਤੁਸੀਂ ਸਮਝੋ ਹੁਣ।
ਉਹ ਜੇ ਹਾਂ ਕਰ ਦੇਗੀ, ਤੇਰਾ ਕਿਹੜਾ ਕੋਈ ਘਸ ਜੂਗਾ? ਕਿੰਨੇ ਰਿਸ਼ਤੇ ਟੁੱਟਣਗੇ ਤੈਨੂੰ ਪਤਾ? ਤੈਨੂੰ ਤਾਂ ਇਹਨਾਂ ਰਿਸ਼ਤਿਆਂ ਦੀ ਕਦਰ ਹੈ ਨਹੀਂ, ਪਰ ਸਾਨੂੰ ਤਾਂ ਹੈਗੀ ਆ। ਹੁਣ ਗੱਲ ਵੀ ਨਹੀਂ ਸੁਣੀ ਤੇ ਸਿੱਧਾ ਅੰਦਰ ਵਾਗੀ। ਮੈਂ ਵੀ ਸੰਨ ਵਿਚਾਲੇ ਫਸਿਆ ਹੋਇਆ, ਮੈਂ ਵੀ ਕੀ ਕਰ ਸਕਦਾ? ਕੋਈ ਫਾਇਦਾ ਨਹੀਂ ਤੇਰੇ ਨਾਲ ਮੱਥਾ ਮਾਰੇ ਦਾ।
ਉਹ ਜਦੋਂ ਮੈਂ ਤੇਰੇ ਨਾਲ ਆ, ਤੂੰ ਦੱਸ ਕਿਹੜੀ ਗੱਲ ਤੋਂ ਡੋਲਦੀ ਆ?
ਗੱਲ ਡੋਲਣ ਦੀ ਨਹੀਂ ਹੈਗੀ, ਮੈਨੂੰ ਐ ਵੀ ਤੁਸੀਂ ਹਾਲੇ ਤੱਕ ਆਪਣੇ ਘਰੇ ਗੱਲ ਕਿਉਂ ਨਹੀਂ ਕੀਤੀ? ਤੁਹਾਨੂੰ ਐ ਵੀ ਪਤਾ ਵੀ ਘਰਦਿਆਂ ਨੇ ਮੇਰੇ ਸਿਰ ਤੇ ਤਲਵਾਰ ਰੱਖੀ ਹੋਈ ਆ।
ਉਹ ਕਰ ਲਾਂਗੇ ਘਰੇ ਵੀ ਗੱਲ, ਤੂੰ ਦੱਸ ਕਿਹੜੀ ਗੱਲ ਦੀ ਫਿਕਰ ਕਰਦੀ ਆ?
ਮੈਂ ਫਿਕਰ ਨਹੀਂ ਕਰਦੀ, ਮੈਨੂੰ ਐ ਨਹੀਂ ਪਤਾ ਲੱਗਦਾ ਵੀ ਤੁਸੀਂ ਮੁੰਡੇ ਕੁੜੀਆਂ ਦੀ ਮਜਬੂਰੀ ਨੂੰ ਕਿਉਂ ਨਹੀਂ ਸਮਝਦੇ।
ਉਹ ਮੈਂ ਸਮਝਦਾ ਤੇਰੀ ਮਜਬੂਰੀ, ਪਰ ਤੂੰ ਮੈਨੂੰ ਵੀ ਸਮਝ ਯਾਰ, ਮੇਰੀ ਵੀ ਕੋਈ ਮਜਬੂਰੀ ਆ।
ਫਿਰ ਮੈਂ ਦੱਸੋ ਕੀ ਕਰਾਂ? ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹਾਂ। ਨਾ ਮੈਂ ਇੱਧਰ ਜੋਗੀ ਹਾਂ ਤੇ ਨਾ ਮੈਂ ਉੱਧਰ ਜੋਗੀ ਹਾਂ। ਜੇ ਤੁਸੀਂ ਘਰੇ ਗੱਲ ਕੀਤੀ ਹੁੰਦੀ ਨਾ, ਤਾਂ ਮੈਂ ਸ਼ਰੇਆਮ ਇਹਨਾਂ ਨੂੰ ਕਹਿ ਸਕਦੀ ਸੀ।
ਓਹੋ, ਕਿਉਂ ਟੈਨਸ਼ਨ ਲਈ ਆ? ਘਰ ਦੇ ਘਰ ਦੇ ਕੀ ਲਾਈ ਆ ਯਾਰ ਤੂੰ, ਜੱਟ ਤਾਂ ਤੈਨੂੰ ਕੱਢ ਕੇ ਲੈ ਜੂ।
ਵਾਹ, ਤੁਸੀਂ ਤਾਂ ਬਹੁਤ ਸੋਹਣੇ ਤਰੀਕੇ ਨਾਲ ਕਹਿਤਾ ਨਾ ਵੀ ਮੈਂ ਤੈਨੂੰ ਕੱਢ ਕੇ ਲੈ ਜਾਊਂਗਾ, ਪਰ ਮੈਂ ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰੂੰਗੀ ਜਿਹਦੇ ਕਰਕੇ ਮੇਰੇ ਘਰਦਿਆਂ ਨੂੰ ਸ਼ਰਮਿੰਦਗੀ ਮਹਿਸੂਸ ਕਰਨੀ ਪਵੇ।
ਅੱਛਾ, ਹੁਣ ਉਹ ਤੇਰੀ ਫੈਮਿਲੀ ਬਣ ਗਈ ਹੈ, ਜਿੰਨਾ ਡਰਦੀ ਉਦੋਂ ਮੇਰੇ ਕੋਲ ਆਈ ਸੀ ਤੂੰ।
ਗੱਲ ਡਰਨ ਦੀ ਨਹੀਂ ਹੈ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਇਸ ਕਰਕੇ ਤੁਹਾਡੇ ਕੋਲ ਆਈ ਸੀ। ਤੇ ਤੁਸੀਂ ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ।
ਉਹ ਜੇ ਮੈਨੂੰ ਪਿਆਰ ਕਰਦੀ ਆ ਨਾ, ਤਾਂ ਬੈਠੀ ਰਹਿ ਚੁੱਪ ਕਰਕੇ, ਜਿੰਨਾ ਟਾਈਮ ਮੈਂ ਨਹੀਂ ਕਹਿੰਦਾ ਤੈਨੂੰ।
ਵਾਹ ਯਾਰ, ਮੇਰੀ ਤਾਂ ਜਾਨ ਤੇ ਬਣੀ ਹੋਈ ਹੈ ਤੇ ਤੁਸੀਂ ਕਹੀ ਜਾਂਦੇ ਹੋ ਬੈਠੀ ਰਹਿ। ਤੁਹਾਨੂੰ ਐ ਵੀ ਪਤਾ ਵੀ ਤੁਹਾਡੇ ਕਰਕੇ ਮੈਂ ਇਹ ਘਰੇ ਧਮਕੀ ਦਿੱਤੀ ਹੋਈ ਹੈ ਵੀ ਮੈਂ ਘਰ ਛੱਡ ਕੇ ਚਲੇ ਜਾਊਂਗੀ, ਤੇ ਹੁਣ ਆਰਾਮ ਨਾਲ ਕਹਿ ਰਹੇ ਹੋ ਬਹਿ ਜਾ ਘਰੇ।
ਉਹ ਫਿਰ ਤੂੰ ਇੰਨਾ ਕੁ ਇੰਤਜ਼ਾਰ ਤਾਂ ਕਰ ਹੀ ਸਕਦੀ ਆ, ਐਡਾ ਦੱਸ ਕੀ ਕਰ ਲੈਣਗੇ ਉਹ ਤੇਰਾ?
ਉਹ ਕੁਝ ਵੀ ਕਰ ਸਕਦੇ ਨੇ, ਜੇ ਮੇਰਾ ਵਿਆਹ ਕਿਤੇ ਹੋਰ ਹੋ ਗਿਆ ਫੇਰ?
ਉਹ ਐਂ ਕਿਵੇਂ ਕਰ ਦੇਣਗੇ ਤੇਰਾ ਵਿਆਹ ਕਿਤੇ ਹੋਰ? ਟੋਟੇ ਨਾ ਕਰ ਦੂੰ ਸਾਲਿਆਂ ਦੇ ਮੈਂ।
ਬਸ ਆਹੀ ਇੱਕ ਬਦਮਾਸ਼ੀ ਆਉਂਦੀ ਹੈ ਤੁਹਾਨੂੰ। ਤੁਸੀਂ ਆਹ ਕੰਮ ਛੱਡ ਕਾਹਤੋਂ ਨਹੀਂ ਦਿੰਦੇ?
ਉਹ ਛੱਡ ਦਾਂਗੇ ਜਦੋਂ ਤੂੰ ਮਿਲ ਗਈ।
ਅੱਛਾ, ਤੇ ਇਹ ਇਹਨੂੰ ਇੱਥੇ ਮਿਲਣ ਆਈ ਸੀ, ਘਰੇ ਤਾਂ ਕਹਿ ਕੇ ਆਈ ਸੀ ਮੈਂ ਗੁਰੂ ਘਰ ਚੱਲੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖੀ ਹੈ ਤੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ ਜਰੂਰ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਨੇ ਆਪਣੇ ਪਿਛਲੇ ਭਾਗ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਲਵਪ੍ਰੀਤ ਰਾਏ, ਸਨੀ ਤੂਰ, ਕੁਲਵਿੰਦਰ ਕੌਰ, ਸੰਦੀਪ, ਕੁਲਵਿੰਦਰ ਕੌਰ, ਹਰਲੀਨ ਕੌਰ, ਸਿਆਣ ਸਿੰਘ, ਪਰਮਜੀਤ ਕੌਰ, ਜਗਾਨਾ, ਜਸਕੀਰਤ ਧਾਲੀਵਾਲ, ਹਰਪ੍ਰੀਤ ਸਿੰਘ ਮਾਨ, ਪਰਮਜੀਤ ਕੌਰ, ਗੁਰਮੇਲ ਸਿੰਘ, ਅਗਮ ਸਿੰਘ ਦਾ ਰੋਇਲ ਕਿੰਗ, ਪ੍ਰਿਆ ਮਹਾਜਾਨ, ਰਾਜਾ ਭੁੱਲਰ, ਜਗਦੀਸ਼ ਕੌਰ, ਹਰਜਿੰਦਰ ਗਿੱਲ, ਜਸਕਮਲ ਸਿੰਘ ਮੋਹਲ, ਰਮਨਦੀਪ ਕੌਰ, ਪਰਮਜੀਤ ਕੌਰ, ਵੀਰ ਸਿੰਘ ਧਾਲੀਵਾਲ, ਰਵਿੰਦਰ, ਆਦਰਸ਼ ਵਾਲੀਆ, ਰਣਜੀਤ ਰਾਣੀ ਕੌਰ, ਸਿਲਵੀਆ ਵਾਲੀਆ, ਸੰਦੀਪ ਸੈਂਟੀ, ਆਦਰਸ਼ ਵਾਲੀਆ, ਕੋਮਲ ਢੱਲਾ, ਸਿਲਵੀਆ ਵਾਲੀਆ, ਰੀਨਾ ਕੌਰ, ਰੀਨਾ ਅਰੋੜਾ, ਗੁਰਦੀਪ ਸਿੰਘ, ਸਿਮਰਜੀਤ ਕੌਰ, ਇੰਦਰਪਾਲ, ਜਸ਼ਨਪ੍ਰੀਤ, ਜੋਤ ਡੋਗਰਾ, ਸੋਨੂ, ਰਜਿੰਦਰ ਕੌਰ, ਲਵੀ ਫੋਟੋਗ੍ਰਾਫੀ, ਦਿਲਪ੍ਰੀਤ ਕੌਰ, ਗਗਨ ਬੈਨੀਪਾਲ, ਦੀਪ ਕੌਰ, ਗੁਰਸੇਵਕ ਗਿੰਨੀ, ਰਵਿੰਦਰ ਕੌਰ, ਹੰਸਾਲੀ ਹੰਸਾਲੀ ਵਾਲਾ ਪ੍ਰੀਤ, ਕੁਲਦੀਪ ਸਿੰਘ, ਰੀਆ ਕੌਰ, ਵੀਰਪਾਲ ਕੌਰ, ਸੋਨੂ ਕੁਮਾਰ, ਇਸ਼ਾਨ ਪਟਾਲਾ, ਗੁਰਲੀਨ ਸੇਖੋਂ, ਜਗਦੀਪ ਕੌਰ ਭੱਟੀ, ਰੁਪਿੰਦਰ ਕੌਰ, ਹਾਕਮ ਸਿੰਘ, ਸਿਮਰਨ ਢਿੱਲੋਂ, ਸੁਖਮਨ ਬੋਪਾਰਾਏ, ਬਰਾੜ ਪਰਵਿੰਦਰ, ਮਾਹੀ, ਸੰਦੀਪ ਸੈਂਟੀ, ਗੁਰਪ੍ਰੀਤ ਧਾਲੀਵਾਲ, ਹਰਜਿੰਦਰ ਸਿੰਘ, ਪ੍ਰਿਆ ਮਹਾਜਾਨ, ਆਰਸੀ ਚਹਿਲ, ਸੁਰਿੰਦਰ ਕੌਰ, ਵੀਰਪਾਲ ਕੌਰ, ਜਸ਼ਨ ਕੌਰ, ਅੰਗਰੇਜ਼, ਜਸ਼ਨਦੀਪ, ਸੀਰਤ ਕੌਰ, ਗੁਰਸ਼ਰਨ ਢਿੱਲੋਂ, ਪੂਜਾ, ਹਰਪ੍ਰੀਤ ਕੌਰ, ਪਰਮਜੀਤ ਕੌਰ, ਸਨੀ ਤੂਰ, ਸੰਦੀਪ ਕੁਮਾਰ, ਲਾਡੀ ਤਲਵੰਡੀ, ਕੁਲਦੀਪ ਕੌਰ, ਕਰਨ ਦਿਓਲ, ਕਮਲ ਰਾਣੀ, ਕੁਲਦੀਪ ਕੌਰ, ਈਸ਼ਾ ਮਹਿਰਾ, ਸੋਨੂ ਕੁਮਾਰ, ਸਿਮਰਜੀਤ ਕੌਰ, ਗੁਰਸੇਵਕ ਸਿੰਘ ਕੌਰ, ਰਮਨਦੀਪ, ਲਖਵਿੰਦਰ ਕੌਰ, ਕਵਲਜੀਤ ਕੌਰ ਚਾਦਰਾ, ਵਿਕਰਮਜੀਤ ਸਿੰਘ, ਕਰਮਜੀਤ ਕੌਰ, ਗੁਰਮੁਖ ਰਤੂ, ਹਰਜਿੰਦਰ ਗਿੱਲ, ਕਰਮਜੀਤ ਔਲਖ, ਅਮਨ ਤੇਰੀ ਦੀਪ ਗਿੱਲ, ਅਮਨਦੀਪ ਵਾਲੀਆ। ਹਾਂਜੀ, ਤੇ ਇਸ ਪਾਰਟ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ, ਅਗਲੇ ਭਾਗ 'ਚ ਤੁਹਾਡੇ ਵੀ ਨਾਮ ਬੋਲਾਂਗੇ। ਤੇ ਤੁਹਾਡੇ ਸਾਹਮਣੇ ਇੱਕ ਨਵੀਂ ਸੀਰੀਜ਼ ਲੈ ਕੇ ਹਾਜ਼ਰ ਹੋ ਰਹੇ ਹਾਂ ਤੇ ਇਸ ਸੀਰੀਜ਼ ਦਾ ਆਪਾਂ ਐਂਡ ਕਰ ਰਹੇ ਹਾਂ ਅਗਲੇ ਭਾਗ ਦੇ ਵਿੱਚ। ਦੱਸੋ ਫਿਰ ਇਹ ਸੀਰੀਜ਼ ਵਧੀਆ ਲੱਗੀ, ਇਹੀ ਚਲਾਈਏ ਜਾਂ ਮਤਲਬ ਅੱਗੇ ਆਪਾਂ ਪਾਰਟ ਲੈ ਕੇ ਆਈਏ? ਅਸੀਂ ਤਾਂ ਸੋਚਿਆ ਇੱਕ ਨਵੀਂ ਸੀਰੀਜ਼ ਸ਼ੁਰੂ ਕਰੀਏ। ਦੱਸੋ ਫਿਰ ਕਮੈਂਟਾਂ 'ਚ। ਮਿਲਦੇ ਹਾਂ ਅਗਲੇ ਪਾਰਟ ਦੇ ਨਾਲ। ਧੰਨਵਾਦ ਇੰਨਾ ਪਿਆਰ ਦੇਣ ਲਈ। ਸਤਿ ਸ੍ਰੀ ਅਕਾਲ।